ਐਚਪੀ ਨਿਊ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਜਿਹੜੇ ਮੇਰੇ ਵੱਲੋਂ ਹਰਪੀ ਸਿੰਘ ਵੱਲੋਂ ਬਹੁਤ-ਬਹੁਤ ਸਵਾਗਤ ਹੈ। ਦੋਸਤੋ ਅਸੀਂ ਤੁਹਾਨੂੰ ਵੱਖ-ਵੱਖਾ ਵੀਡੀਓ ਪਲੇਟਫਾਰਮ ਤੋਂ ਇਕੱਤਰ ਕੀਤੀ ਜਾਣਕਾਰੀ ਤੁਹਾਨੂੰ ਦਿਖਾਵਾਂਗੇ ਜਿਸ ਤਰ੍ਹਾਂ ਅਸੀਂ ਤਾਜ਼ਾ ਹੀ ਵਿਵਾਦ ਚੱਲ ਰਿਹਾਗਾ। ਵਿਵਾਦ ਨਹੀਂ ਬਹੁਤ ਵੱਡੇ-ਵੱਡੇ ਖੁਲਾਸੇ ਹੋ ਰਹੇ ਹੈ ਅਗਰ ਅਨਸਰ ਦੀ ਠਾੜ ਤੇ ਜਗਰਾਉਂ ਦੇ ਹੋਰ ਕਈ ਥਾਵਾਂ ਤੋਂ ਜਿਹੜੀਆਂ ਵੀਡੀਓ ਭਾਈ ਅੰਮ੍ਰਿਤਪਾਲ ਸਿੰਘ ਮਹਿਰੂ ਨੇ ਕੀਤੀਆਂ ਨੇ ਕਾਫੀ ਸਾਰੀਆਂ ਇੰਟਰਵਿਊਆਂ ਅਲੱਗ-ਅਲੱਗ ਚੋ ਸੋਸ਼ਲ ਮੀਡੀਆ ਪਲੇਟਫਾਰਮ ਤੇ ਚੈਨਲਾਂ ਤੇ ਚੱਲੀਆਂ ਨੇ। ਤੇ ਅਸੀਂ ਵੀ ਤੁਹਾਨੂੰ ਉਸ اندਹੀ ਕੁਝ ਅੰਸ ਜਿਹੜੇ ਤੇ ਕੌਣ ਜਾ ਰਹੇ ਆ ਉਮੀਦ ਕਰਦੇ ਆ ਕਿ ਤੁਸੀਂ ਉਹਨਾਂ ਵੀਡੀਓ ਨੂੰ ਜਿਆਦਾ ਤੋਂ ਜਿਆਦਾ ਲੋਕਾਂ ਤੱਕ ਪਹੁੰਚਾਓ ਤਾਂ ਕਿ ਇਹ ਜਿਹੜੀ ਸਾਡੇ ਪੰਜਾਬ ਦੇ ਵਿੱਚ ਇਹ ਚਿੱਟੀ ਸਿਉਂਕ ਫੈਲੀ ਹੋਈ ਹੈ ਇਹਨੂੰ ਰੋਕਿਆ ਜਾ ਸਕੇ ਗੁਰਜੀਕਾ ਖਾਲਸਾ ਵਾਹਿਗੁਰਜ ਕੀ ਫਤਿਹ ਆਸਕਰ ਦਾ ਸਭ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਚੋਪੇ ਇਸ ਕਰਕੇ ਨਹੀਂ ਸੀਗੇ ਵੀ ਸਾਡੇ ਕੋਲ ਕੋਈ ਗੱਲ ਰੱਖਣ ਨੂੰ ਗੱਲ ਨਹੀਂ ਹੈ ਜਾਂ ਸਾਡੇ ਕੋਲ ਪਾਉਣ ਨੂੰ ਵੀਡੀਓ ਨਹੀਂ ਹੈਗੀਆਂ ਜਾਂ ਫੋਟੋਆਂ ਨਹੀਂ ਹੈਗੀਆਂ ਉੱਪਰ ਇਸ ਕਰਕੇ ਅਸੀਂ ਸਾਨੂੰ ਕਈ ਇਦਾਂ ਦੇ ਸਿੰਘਾਂ ਦੇ ਵੀ ਫੋਨ ਆਏ ਪਰਿਵਾਰਾਂ ਦੇ ਫੋਨ ਵੀ ਆਏ ਵੀ ਭਾਈ ਸਾਹਿਬ ਵੀ ਜਿਹੜੀ ਗੱਲਬਾਤ ਸੀ ਉਹ ਤੁਸੀਂ ਕੀਤੀ ਤੇ ਇਹਨੂੰ ਆਪਾਂ ਜਿਆਦਾ ਲਮਕਾਈਏ ਨਾ ਤੇ ਇਸ ਚੀਜ਼ ਨੂੰ ਰੋਕ ਕੇ ਜੇ ਤੁਸੀਂ ਕੋਈ ਕਾਰਵਾਈ ਕਰਨੀ ਹੋਈ ਉਹ ਤੁਸੀਂ ਕਰਦੇ ਹੋ ਇਦਾਂ ਆਪਾਂ ਵਾਰ-ਵਾਰ ਇਹਨਾਂ ਨੂੰ ਨਾਲ ਕਰੀਏ ਇੱਕ ਬੀਬੀ ਦੀ ਅਮਰਤਧਾਰੀ ਬੀਬੀ ਜਿਹਦੇ ਕੇਸ ਕੀ ਸਜਾਈ ਹੋਈ ਆ ਉਹਦੀ ਇੱਕ ਵੀਡੀਓ ਵਾਇਰਲ ਹੁੰਦੀ ਆ ਸਾਰਿਆਂ ਪੇਜਾਂ ਦੇ ਤੇ ਪ੍ਰੈਸ ਚੈਨਲਾਂ ਤੇ ਉਹਦੇ ਲੋ ਉਹਦੇ ਲੋ ਇਲਜ਼ਾਮ ਲਾਏ ਜਾਂਦੇ ਲੱਖੇ ਬਾਬੇ ਤੇ ਵੀ ਇਹਨੇ ਉੱਥੇ ਆ ਕੁਝ ਕੀਤਾ ਉਹਨੇ ਮੱਛੀਆਂ ਖਾਧੀਆਂ ਇਦਾਂ ਉਦਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਤੇ ਬਕਾਇਦਾ ਬੀਬੀ ਨੇ ਮੇਰਾ ਨਾਮ ਲਿਆ ਵੀਡੀਓ ਦੇ ਵਿੱਚ ਵੀ ਅਮਰਤਪਾਲ ਸਿੰਘ ਮੇਹਰੋ ਤੱਕ ਪਹੁੰਚ ਦੀ ਕਰਨੀ ਚਾਹੁੰਦੀ ਵੀਡੀਓ ਮੈਂ ਉਸ ਵੀਡੀਓ ਦੇ ਉੱਤੇ ਕੋਈ ਗੱਲਬਾਤ ਨਹੀਂ ਕੀਤੀ ਸਿਰਫ ਵੀਡੀਓ ਪਾ ਕੇ ਜਰੂਰ ਕਹਿਆ ਸੀ ਮੇਰੇ ਤੱਕ ਪਹੁੰਚ ਕੇ ਕਿਉਂਕਿ ਮੈਨੂੰ ਭੇਜ ਬਹੁਤ ਜਾਣੇ ਰਹੇ ਸੀ ਮੈਂ ਕਿਹਾ ਵੀ ਪਹੁੰਚ ਗਈ ਮੇਰੇ ਤੱਕ ਇਨਾਂ ਸਾਰੀਆਂ ਵੀਡੀਓ ਦੇ ਵਿੱਚ ਮੈਂ ਕੋਈ ਇਹ ਨਾ ਤੇ ਇਲਜ਼ਾਮ ਲਾਇਆ ਹੋਵੇ ਤਾਂ ਦੱਸੋ ਮੈਂ ਉਹ ਗੱਲਾਂ ਕੀਤੀਆਂ ਜਿਹੜੀਆਂ ਵਾਪਰ ਚੁੱਕੀਆਂ ਨੇ ਗੱਲ ਚਰਨ ਘਟ ਵਾਲੇ ਮਸਲੇ ਤੋਂ ਸ਼ੁਰੂ ਹੁੰਦੀ ਹੈ ਜੱਸੀ ਦੀ ਵੀਡੀਓ ਤੇ ਆ ਕੇ ਖਤਮ ਹੋ ਜਾਂਦੀ ਹੈ ਫੇਰ ਕਈ ਬੱਚਿਆਂ ਨੇ ਸਾਡੇ ਤੱਕ ਪਹੁੰਚ ਕੀਤੀ ਹੁਣ ਆਉਂਦੀ ਆ ਗੱਲਬਾਤ ਇਹਨਾਂ ਦੀ ਪੰਜ ਤਰੀਕਾਲੇ ਕੱਠ ਤੇ ਜਿਹੜਾ ਅੱਜ ਕੱਠ ਹੋਇਆ ਹਾਲਕਾ ਕਿ ਅਸੀਂ ਵੀ ਉੱਥੇ ਨੇੜੇ ਤੇੜੇ ਸੀ ਪਹਿਲਾਂ ਦਾ ਰਾਤ ਦਾ ਸੀ ਕੱਠ ਦੇ ਵਿੱਚ ਜਾਣ ਦਾ ਐਡੇ ਡਰੂ ਬੰਦੇ ਨਹੀਂ ਹੈਗੇ ਅਸੀਂ ਬਾਬਿਆ ਲਖਿਆ ਐਡੇ ਡਰੂ ਬੰਦਾ ਨਹੀਂ ਹੈ ਮੈਂ ਵੀ ਜਿਹੜਾ ਜੇ ਤੂੰ ਕਵੇਂ ਤੁਹਾਡੇ ਚੋਂ ਵੀ ਇੱਕ ਬਾਬੇ ਨੇ ਬੋਲਿਆ ਸੀ ਵੀ ਉਹ ਇੱਥੇ ਆ ਕੇ ਦਿਖਾਵੇ ਇਹ ਭੁੱਲ ਜੋ ਤੁਸੀਂ ਮੈਂ ਜੋ ਗੱਲ ਵੀ ਕੀਤੀ ਆ ਗਰਾਊਂਡ ਲੈਵਲ ਤੇ ਰਹਿ ਕੇ ਕੀਤੀ ਆ ਤੇ ਮੈਨੂੰ ਮੌਤ ਮੂਤ ਦਾ ਡਰ ਨਹੀਂ ਹੈ ਕਿ ਜੇ ਤੁਸੀਂ ਇਹ ਸਾਧ ਸਾਰੇ ਇਕੱਠੇ ਹੋ ਕੇ ਕਹਿ ਦੋਗੇ ਕਿ ਮਹਿਰੋ ਵਾਲਾ ਸਾਡੇ ਸਾਹਮਣੇ ਆ ਕੇ ਟੈਗ ਨਹੀਂ ਸਕਦਾ ਮੈਂ ਤਾਂ ਤੁਹਾਨੂੰ ਪੁੱਛਦਾ ਵੀ ਲਖਿਆ ਤੂੰ ਤਾਂ ਸੁਨੇਹਾ ਬਾਬੇ ਜੋਨੀ ਰਾਹੀਂ ਇਹ ਪਹੁੰਚਦਾ ਕੀਤਾ ਸੀ ਵੀ ਮਹਿਰੋ ਵਾਲੇ ਨੂੰ ਕਹਦੇ ਭਾਣ ਭਪਾਜ ਦਾ ਨੂੰ ਬਾਣ ਇੱਕੋ ਜਿਹਾ ਹੁੰਦੇ ਆ ਤੇ ਫਿਰ ਆ ਆਪਣੇ ਬਾਣ ਦੇ ਵਿੱਚ ਪੁਲਿਸ ਤੇ ਦੂਜੇ ਬਾਬੇ ਕਿਹਨੇ ਵਾੜ ਲੇ ਬਈ ਵਾਣੇ ਕੁਝ ਹੋ ਸਕਦੇ ਤੈਨੂੰ ਕਹਿਆ ਸੀ ਨਾ ਨਸਲ ਦਾ ਫਰਕ ਆ ਆ ਵੇਖ ਲੈ ਮੈਂ ਤਾਂ ਕੱਲਾ ਹੀ ਸੀਗਾ ਕੱਲਾ ਹੈਗਾ ਕੱਲਾ ਹੀ ਰਹੂੰਗਾ ਤੇ ਯਾਰ ਤੂੰ ਦੂਜੇ ਵਿੱਚ ਕਿਉਂ ਬਾੜਲੇ ਨਾਲੇ ਪੁਲਿਸ ਬਾੜਲੀ ਵਿੱਚ ਹੁਣ ਪੁਲਿਸ ਨੂੰ ਕਹਿਤਾ ਵੀ ਇਹਨੇ ਤੇ ਕਾਰਵਾਈ ਕਰੋ ਉਹ ਵਿੱਚ ਬਾਬਾ ਬਲਵੀਰ ਸਿੰਘ ਵੀ ਬੋਲੀ ਜਾਂਦਾ ਵੀ ਕਹੀ ਜਾਂਦਾ ਵੀ ਜਿਵੇਂ ਚੰਦੂ ਦੇ ਪਤ ਨਹੀਂ ਕੀ ਨਕੇਲ ਪਾ ਕੇ ਜਾ ਕੇ ਉਹਨੂੰ ਬੰਨ ਕੇ ਲਿਆਂਦਾ ਸੀ ਅਸੀਂ ਆਪਦੀ ਕਾਰਵਾਈ ਕਰਾਂਗੇ ਬਾਬਾ ਬਲਵੀਰ ਸਿੰਘ ਜੀ ਆਪਣਾ ਇਹ ਮਸਲਾ ਨਹੀਂ ਹੈਗਾ ਆਪਣਾ ਸਿਸਟਮ ਨਹੀਂ ਹੈ ਇਹ ਜੇ ਬਹੁਤ ਹੀ ਏਦਾਂ ਦੀ ਕੋਈ ਗੱਲਬਾਤ ਹੈ ਦੇਖੋ ਮੇਰਾ ਇਹਨਾਂ ਦਾ ਚੱਲ ਰਿਹਾ ਵਾ ਮੈਨੂੰ ਇੱਧਰ ਹੀ ਰਹਿਣ ਦੋ ਜੇ ਇਦਾਂ ਦੀ ਗੱਲਬਾਤ ਹੈ ਤੁਸੀਂ ਵੀਡੀਓ ਪਾ ਕੇ ਨਾਨਕ ਸਰ ਦੇ ਤੇ ਤੁਸੀਂ ਇਹ ਗੱਲਬਾਤ ਕਹਿ ਦੋ ਵੀ ਪ੍ਰਸ਼ਾਸਨ ਇਸ ਚੱਕਰ ਤੋਂ ਬਾਹਰ ਹੋ ਜੇ ਵੀ ਅਸੀਂ ਮੈਹਰੋ ਵਾਲੇ ਨੂੰ ਵੇਖਾਂਗੇ ਤੇ ਫਿਰ ਆਪਾਂ ਆਪਦਾ ਹੀ ਕੰਮ ਚੱਲੂਗਾ ਆਪਣਾ ਫਿਰ ਵੇਖਾਂਗੇ ਕਿਹੜੇ ਭਾਵੇਂ ਕਰਦੀ ਆ ਇਹ ਗੱਲਾਂ ਕਹਿਣੀਆਂ ਬਹੁਤ ਸੌਖੀਆਂ ਬਾਬਾ ਜੀ ਸਟੇਜਾਂ ਤੋਂ ਵੀ ਬੰਨ ਕੇ ਲੈ ਜਾਾਂਗੇ ਸੰਗਲਾ ਲਾ ਕੇ ਇੱਥੇ ਲਿਆਵਾਂਗੇ ਇਹਨਾਂ ਤੋਂ ਮਾਫੀ ਮੰਗਾਵਾਗੇ ਇਹ ਇਹ ਨਹੀਂ ਹੋ ਸਕਦਾ ਕਦੇ ਜ਼ਿੰਦਗੀ ਦੇ ਵਿੱਚ ਮੈਥੋਂ ਜ਼ਿੰਦਗੀ ਦੀ ਗਲਤੀ ਹੋਈ ਮੈਂ ਸੰਗਤ ਤੋਂ ਮਾਫੀ ਜ਼ਰੂਰ ਮੰਗ ਸਕਦਾ ਤੇ ਜੇ ਤੁਸੀਂ ਕਹਦੇ ਤੁਸੀਂ ਮੈਨੂੰ ਸੰਗਲ ਸੰਗਲਣਾ ਬੰਨ ਕੇ ਲੈ ਜਾਓਗੇ ਤੇ ਨਾਲ ਸਰੀਆਂ ਦੇ ਪੈਰਾਂ 'ਚ ਸੈੱਡ ਦੋਗੇ ਇਹ ਕੋਈ ਹੋਰ ਝੜਮ-ਝੁੜਮ ਦੀ ਗੱਲਬਾਤ ਆਕੂਰਤੀ ਹੋਣੀ ਉਹ ਵੀ ਸੁਪਨੇ ਦੇ ਵਿੱਚ ਤੁਸੀਂ ਇਹ ਨਹੀਂ ਹੋ ਸਕਦੀ ਮਾਰ ਸਕਦੇ ਤੁਸੀਂ ਮੈਨੂੰ ਮਾਰ ਸਕਦੇ ਆ ਹੋਰ ਤੁਸੀਂ ਬੰਨ ਕੇ ਲੈ ਜਾਓਗੇ ਤੁਸੀਂ ਮੇਰੇ ਤੋਂ ਮਾਫੀ ਮਗਵਾ ਲੋਗੇ ਤੁਸੀਂ ਤਾਂ ਮੈਨੂੰ ਐਂਚ-ਐਂਚ ਕਰਕੇ ਵੱਢ ਵੀ ਤਾਂ ਹੋਣਾ ਤੇ ਤਾਂ ਵੀ ਮੇਰੇ ਇਥੇ ਰੋਂਗ ਦੇ ਵਿੱਚ ਮਾਫੀ ਦੀ ਆਵਾਜ਼ ਨਹੀਂ ਆਉਣੀ ਇਹਨਾਂ ਦੇ ਪ੍ਰਤੀ ਉਦੋਂ ਮੈਂ ਸੰਗਤ ਕਰਕੇ ਚੁੱਪ ਹੋ ਗਿਆ ਵੀ ਗੁਰੂ ਘਰਾਂ ਦੀ ਤੇ ਸਿੱਖਾਂ ਦੀ ਨਿੰਦਿਆ ਹੁੰਦੀ ਹੈ ਵੀ ਜਦੋਂ ਅਸੀਂ ਸਿੰਘਾਂ ਨੇ ਸਾਨੂੰ ਬੱਚਿਆਂ ਨੇ ਕਿਹਾ ਵੀ ਅਸੀਂ ਸਾਹਮਣੇ ਨਹੀਂ ਆ ਸਕਦੇ ਤੇ ਵੈਸੇ ਧਾਰਮਿਕ ਤੌਰ ਤੇ ਤੁਹਾਨੂੰ ਦੱਸਦਾ ਵੀ ਇਹਨਾਂ ਦੇ ਉੱਥੇ ਸਥਾਨਾਂ ਤੇ ਇੱਕ ਕਰਮ ਹੋਇਆ ਤੇ ਇੱਕ ਕਸੂਰਵਾਰ ਹੈ ਤੇ ਇਹਨਾਂ ਤੇ ਕਾਰਵਾਈ ਕਰਨੀ ਹੈ ਤੇ ਉਹ ਅਸੀਂ ਕਰਾਂਗੇ ਜਰੂਰ ਕਿੰਨੀਆਂ ਪ੍ਰਭਾਸ਼ਾ ਦਿੱਤੀਆਂ ਚਰਨ ਘਟ ਵਾਲੇ ਮਸਲੇ ਦੇ ਵਿੱਚ ਚਾਰ ਬੀਬੀਆਂ ਸਾਹਮਣੇ ਆਈਆਂ ਵਿੱਦ ਪ੍ਰੂਫ ਦਿੱਤੇ ਆ ਜੱਸੀ ਨੇ ਉਹ 8 ਸਾਲ ਦੇ ਬੱਚੇ ਨਾਲ ਕਰਮ ਕੀਤਾ ਵਾ ਕਮਰੇ ਦੇ ਵਿੱਚ ਬਾੜ ਕੇ ਵਿੱਦ ਪ੍ਰੂਫ ਵੀਡੀਓ ਪਈ ਆ ਫਿਰ ਕਿੰਨੇ ਬੱਚੇ ਜੱਸੀ ਵਾਲੇ ਕਿਸੇ ਚ ਸਾਹਮਣੇ ਆਏ ਆ ਫਿਰ ਇੱਕ ਬੀਬੀ ਆ ਜਿਹੜੀ ਹੋਰ ਸਿੰਘਾਂ ਨੇ ਉਥੇ ਜਗਰਾਉ ਮੋਰਚਾ ਲਾ ਕੇ ਪਰਚਾ ਦਰਜ ਕਰਾਇਆ ਸੀ ਉਹਨਾਂ ਦੇ ਪਰਿਵਾਰ ਦੀ ਰੈਕੀ ਕਰਵਾਈ ਆ ਤੁਸੀਂ ਨਾਨਕ ਸਰਿੰਗਾਂ ਨੇ ਮਾਰਨ ਵਾਸਤੇ ਫਿਰ ਇੱਕ ਹੋਰ ਬੱਚਾ ਸਾਹਮਣੇ ਆਇਆ ਸੀ ਇੱਕ ਬੰਦੇ ਨੇ ਸਾਨੂੰ ਛੋਟੇ ਬਾਰੇ ਗੱਲਬਾਤ ਕੀਤੀ ਤਾਂ ਤੁਹਾਡੀਆਂ ਗੱਡੀਆਂ ਸ਼ਾਮ ਨੂੰ ਉਹਨਾਂ ਦੇ ਘਰ ਮੂਰੇ ਖੜ ਗਈਆਂ ਸੀਗੀਆਂ ਵੀ ਆਹ ਤਾਂ ਭਾਲਿਆ ਨਹੀਂ ਇਥੇ ਆਉਣਾ ਜੇ ਮੈਂ ਰੋਹਾਲੇ ਨੂੰ ਕੋਈ ਗੱਲ ਦੱਸੀ ਮੈਂ ਤਿੰਨ ਮੁਖੀਆਂ ਦਾ ਵੇਰਵਾ ਦਿੱਤਾ ਸੀ ਤਿੰਨ ਮੁਖੀਆਂ ਤੇ ਇਲਜ਼ਾਮ ਨਹੀਂ ਸੀ ਲਾਏ ਘਾਲੇ ਤੇ ਲਾਇਆ ਘਾਲਾ ਨਸ਼ਾ ਵੇਚਦਾ ਸੀ ਘਾਲੇ ਦੇ ਉੱਤੇ ਸਰਾ ਦੇ ਵਿੱਚੋਂ ਘਾਲੇ ਦਾ ਸਕਾ ਭਾਣ ਜਾ ਰਵੇਸ਼ ਜਿਹੜਾ ਉਹ ਫੜਿਆ ਗਿਆ ਸੀਗਾ ਰਾਣੂ ਵਾਲੇ ਸਰਪੰਚ ਦੇ ਨਾਲ ਤੁਸੀਂ ਮੈਂ ਮੈਂ ਇਲਜ਼ਾਮ ਕਿਹਦੇ ਤੇ ਲਾਤੇ ਮੈਂ ਤਾਂ ਤੁਹਾਡੇ ਸਿਸਟਮ ਤੇ ਲਾਏ ਆ ਤੇ ਉਹ ਇਲਜ਼ਾਮ ਥੋੜੀ ਉਹ ਤਾਂ ਹਕੀਕਤਾਂ ਸੱਚੀਆਂ ਆ ਵਾ ਤੁਸੀਂ ਬੀਬੀ ਤੇ ਕਾਰਵਾਈ ਕਰਨੀ ਕਰੋ ਉਹਨੇ ਲਜਾਮ ਲਾਇਆ ਉਹ ਸੱਚੀ ਝੂਠੀ ਹੋਊਗੀ ਭਾਈ ਉਹ ਜਾਣੇ ਤੁਸੀਂ ਜਾਣੇ ਤੁਹਾਡਾ ਕੰਮ ਜਾਣੇ ਕੋੜੇ ਦਾ ਮੇਰਾ ਨਾਮ ਲਿਆ ਮੈਂ ਚਲੋ ਇਹ ਕਹਤਾ ਮੇਰੇ ਤੱਕ ਪਹੁੰਚ ਗਈ ਮੈਂ ਤਾਂ ਉਹਦੇ ਬਾਰੇ ਸਵਾਲ ਹੀ ਨਹੀਂ ਖੜਾ ਕੀਤਾ ਤੁਹਾਡੇ ਕੋਲੇ ਬਾਬਾ ਜੀ ਤੇ ਤੁਸੀਂ ਸਾਨੂੰ ਇਹ ਹੁਣ ਸੰਗਤ ਨੂੰ ਮੈਂ ਕੁਝ ਗੱਲਾਂ ਕਹਿਣੀਆਂ ਪੰਜਾਬ ਦੇ ਵਿੱਚ ਇਹਨਾਂ 24 ਸਾਲਾਂ ਦੇ ਵਿੱਚ ਘੱਟੋ ਘੱਟ 300 ਤੋਂ ਵੱਧ ਬੇਅਦਬੀ ਹੋ ਗਈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਉਹ ਬੇਅਦਬੀ ਅੱਗਾਂ ਵੀ ਲਾਈਆਂ ਗਈਆਂ ਜੀਆਂ ਗੁਰੂਗਰਾਜ ਸਾਹਿਬ ਗਲੀਆਂ 'ਚ ਵੀ ਸਿੱਟਿਆ ਗਿਆ ਨਾਲੀਆਂ 'ਚ ਵੀ ਸਿੱਟਿਆ ਗਿਆ ਰੂੜੀਆਂ 'ਚ ਵੀ ਦੱਬਿਆ ਗਿਆ ਬਲੇਟ ਮਾਰ ਕੇ ਅੰਗ ਪਾੜੇ ਗਏ ਪੈਨ ਮਾਰ ਕੇ ਖਰਾਬ ਕੀਤੇ ਗਏ ਗੁਰੂਗਰਾਜ ਸਾਹਿਬ ਨੂੰ ਲੱਟਾਂ ਮਾਰੀਆਂ ਗਈਆਂ ਪਰ ਸੰਤ ਸਮਾਜ ਇਕੱਠਾ ਨਹੀਂ ਹੋਇਆ ਸੰਤ ਸਮਾਜ ਨੇ ਕਾਲ ਨਹੀਂ ਕੀਤੀ ਇਕੱਠੇ ਹੋ ਜੋ ਸੰਤ ਸਮਾਜ ਦੀ ਸਟੇਜ ਦਿਖਾਓ ਮੈਨੂੰ ਕਿਹੜੀ ਹੈ 24 ਸਾਲਾਂ ਦੇ ਵਿੱਚ ਇਹਨਾਂ ਦੀ ਸਾਰੇ ਇਕੱਠੇ ਹੋਏ ਹੋਣ ਉਦੋਂ ਤਾਂ ਤੁਸੀਂ ਕਿਹਾ ਨਹੀਂ ਬਾਬਾ ਬਲਵੀਰ ਸਿੰਘ ਜੀ ਬੇਇੱਜ਼ਤੀ ਕਰਨ ਵਾਲੇ ਦੇ ਨੱਕ ਚਨ ਗੇਲ ਪਾਰ ਕੇ ਬੰਨ ਕੇ ਕੱਲ ਤੱਕ ਸਿਰ ਤੇ ਲੈ ਆਵਾਂਗੇ ਤੇ ਉਹ ਜਿੰਨੀ ਕਿ ਸਾਨੂੰ ਸੂਝ-ਬੂਝ ਸੀ ਆਸੇ ਆ ਸੱਤਾ ਸਾਲਾ ਚ ਆਪਾਂ ਤਾਂ ਵੰਗਾ ਰਿਆ ਤਸੋ ਅੱਜ ਜਦੋਂ ਆ ਪਿੱਛੇ ਮਹੀਨਾ ਪਹਿਲੋਂ ਗੁਰਪੁਰਬ ਤੇ ਉਹ ਮਹਾਰਾਸ਼ਟਰ ਵਾਲੀ ਸਾਈਡ ਜਦੋਂ ਨਕਲੀ ਇੱਕ ਦੀਦੀ ਗੁਰਨਾਣ ਕਦੇਵ ਜੀ ਮਹਾਰਾਜ ਦਾ ਰੂਪ ਧਾਰਨ ਕਰਕੇ ਉਹ ਨਾਟਕ ਕਰਦੀ ਆ ਤੇ ਗੁਰਨਾਨਕ ਨਦੀ ਪੂਜਾ ਕਰਨ ਵਾਲੇ ਸਾਰੇ ਨਾਨਕ ਸਰੀਆਂ ਨੂੰ ਤੇ ਵਿੱਚੇ ਬਾਬਾ ਜੀ ਤੁਸੀਂ ਉਹ ਤਾਂ ਤੁਸੀਂ ਕਹਾਂ ਨਹੀਂ ਅਸੀਂ ਬੀਬੀ ਨੂੰ ਤੇ ਨਾਲ ਉਹ ਤਿਆਰ ਕਰਨ ਵਾਲਿਆਂ ਨੂੰ ਨੱਕ ਚ ਨਗੇਲ ਪਾ ਕੇ ਲਿਆਵਾਂਗੇ ਜਦੋਂ ਕਿ ਇੱਥੇ ਸੀ ਸੰਤ ਸਮਾਜ ਸਾਰਾ ਗੁਰਨਾਨਕ ਦੇ ਮਹਾਰਾਜ ਦੀਆਂ ਫੋਟੋ ਜਿਹੜੀਆਂ ਤੁਸੀਂ ਉੱਥੇ ਪੂਜਦੇ ਆ ਉਹਨਾਂ ਫੋਟੋਆਂ ਦੇ ਪ੍ਰਿੰਟ ਕੱਢ ਕੇ ਸ਼ਰਾਰਤੀਆਂ ਸਰਾ ਵੱਲੋਂ ਟਾਇਲਟ ਵਿੱਚ ਪਾ ਕੇ 플ਸ਼ ਕਰ ਦਿੱਤੇ ਗਏ ਆ ਉਦੋਂ ਤੁਹਾਡਾ ਸੰਤ ਸਮਾਜ ਕਿੱਥੇ ਸੀਗਾ ਉਦੋਂ ਤਾਂ ਬਾਬਾ ਬਲਦੇਵ ਸਿੰਘ ਤੂੰ ਕਹਾਂ ਨਹੀਂ ਕਿ ਮੈਂ ਸੰਗਲ ਨਾਲ ਬੰਨ ਕੇ ਲਿਆ ਕੇ ਨਾਨਕ ਸਰੀਆਂ ਦੇ ਪੈਰਾਂ 'ਚ ਸੱਡ ਦੂੰਗਾ 3 ਸਾਲ ਪਹਿਲਾਂ ਲੁਧਿਆਣੇ ਦਾ ਇੱਕ ਫਿਰਕੂ Hindu ਅਨੈਲ ਅਰੋੜਾ ਜਿਨੇ ਇਹ ਗੱਲ ਆਖੀ ਸੀ ਸੰਗਤ ਜੀ ਧਿਆਨ ਨਾਲ ਸੁਣਿਓ ਅਨੈਲ ਅਰੋੜੇ ਨੇ ਇਹ ਗੱਲ ਆਖੀ ਸੀ ਵੀ ਗੁਰਨਾਨਕ ਦੇਵ ਦੇ ਮਾਤਾ ਪਿਤਾ ਮਹਤਾ ਕਾਲੂ ਜੀ ਤੇ ਤ੍ਰਿਪਤਾ ਦੇਵੀ ਜੇ ਵਿਆਹ ਤੋਂ ਵਿਆਹ ਤੋਂ ਬਾਅਦ ਇਹਮਣਾ ਸੋਇਆ ਸੌ ਜਾਇਆ ਕਰਦੇ ਹਜੇ ਗੱਲ ਤਾਂ ਉਹਨਾਂ ਨੇ ਹੋਰ ਆਕੀ ਸੀ ਕਹਿਣੀ ਮੇਰਾ ਜਮੀਰ ਆਤਮਾ ਉਹ ਪ੍ਰਵਾਨ ਨਹੀਂ ਕਰ ਰਹੀ ਵੀ ਮੈਂ ਉਹ ਗੱਲ ਆਪਦੇ ਮੂੰਹੋਂ ਰਿਪੀਟ ਕਰਾਂ ਉਹ ਕਹਿੰਦੇ ਵੀ ਜੇ ਇਹਨਾਂ ਦੇ ਸਰੀਰਕ ਸਮਾਨਤ ਨਾ ਬਣਦੇ ਤੇ ਸਿੱਖ ਪੈਦਾ ਨਹੀਂ ਸੀ ਹੋਣੇ ਸੀ ਓਏ 50 ਕਿਲੋਮੀਟਰ ਜਗਰਾਉ ਤੋਂ ਲੁਧਿਆਣਾ ਪੈਂਦਾਗਾ ਤੇ ਕਿਸੇ ਇੱਕ ਨਾਨਕ ਸਰਗੇ ਦੇ ਮੂੰਹੋਂ ਜ਼ੁਬਾਨੋਂ ਇਹ ਗੱਲਬਾਤ ਨਿਕਲ ਗਈ ਹੋਗੀ ਵੀ ਸੰਤ ਸਮਾਜ ਇਕੱਠਾ ਕਰਕੇ ਬਲਵੀਰ ਸਿੰਘ ਨੂੰ ਸੱਦ ਕੇ ਤੇ ਨੈਲ ਰੋਡ ਨੂੰ ਲਿਆ ਕੇ ਨਾਨਕ ਸਰਿਆਂ ਦੀ ਬੁੱਕਲ 'ਚ ਸਿੱੜ ਦੂਗਾ ਅੱਜ ਵੀ ਫਤੇਨਾਮਾ ਦੇ ਵਿੱਚ ਨੋਟਸ਼ਾਪ ਪ੍ਰੈਸ ਨੋਟ ਛਪਿਆ ਹੋਇਆ ਫਤਿਹਨਾਮਾ ਦੇ ਵਿੱਚ ਵੀ ਦਾਸ ਦੀ ਫੋਟੋ ਲੱਗੀ ਅਤੇ ਮੇਰਾ ਉੱਥੇ ਸਟੇਟਮੈਂਟ ਕੀ ਸੀ ਮੈਂ ਵੰਗਾ ਰਿਹਾ ਸੀ ਗਵਰਨਮੈਂਟ ਤੇ ਪੁਲਿਸ ਨੂੰ ਵੀ ਜੀਐਨਐਲ ਰੋੜਾ 2-3 ਦਿਨਾਂ ਦੇ ਵਿੱਚ ਨਾ ਫੜਿਆ ਗਿਆ ਤੇ ਅਸੀਂ ਇਹਦੇ ਪਿੱਛੇ ਪਏ ਹੋਏ ਹਾਂ ਜੇ ਸਾਡੇ ਹੱਥ ਆ ਗਿਆ ਤੇ ਨੈਲ ਰੋੜੇ ਨੂੰ ਮਾਰਨਾ ਨਹੀਂ ਇਹਦੀ ਜੀ ਵੱਟ ਕੇ ਅਦਾਲਤ 'ਚ ਪੇਸ਼ ਹੋਵਾਂਗੇ ਵੀ ਅਸੀਂ ਸਿੱਖਾਂ ਤੇ ਸਾਡੇ ਪਹਿਲੀ ਪਾਤਸ਼ਾਹੀ ਦੇ ਵਿਰੁੱਧ ਇਹਨੇ ਆ ਬਿਆਨਬਾਜ਼ੀ ਕੀਤੀ ਸੀ ਤੇ ਅਸੀਂ ਇਹਦੀ ਜੀ ਵੱਡੀ ਆ ਉਦੋਂ ਤੁਸੀਂ ਇਸ ਸਮਾਜ ਸੱਤ ਸਮਾਜ ਇਕੱਠਾ ਕੀਤਾ 3 ਦਿਨ ਪਹਿਲਾਂ ਅੱਜ ਤੋਂ ਆ ਦੋ ਤਿੰਨ ਦਿਨ ਪਹਿਲਾਂ ਸਾਰਾ ਪੰਜਾਬ ਪੱਬਾ ਭਾਰ ਸੀ ਗੰਦੇ ਪਾਣੀ ਨੂੰ ਲੈ ਕੇ ਕਾਲੇ ਪਾਣੀ ਨੂੰ ਲੈ ਕੇ ਮੋਰਚਾ ਲੱਗਾ ਸੀ ਲੁਧਿਆਣੇ ਕਿੰਨੀਆਂ ਸਿੱਖਾਂ ਦੀਆਂ ਦਸਤਾਰਾਂ ਲਈਆਂ ਕੋਈ ਬਈਆਂ ਨੇ ਸਿੱਖਾਂ ਨੂੰ ਬੰਗਾਰਤਾ ਪੰਜਾਬ ਦੀ ਧਰਤੀ ਤੇ ਆ ਕੇ 50 ਕਿਲੋਮੀਟਰ ਪੈਂਦਾ ਨਾਨਕਸਰ ਤੇ 800 1300 ਦਾ 888 88 ਦੀਆਂ ਗੱਲਬਾਤ ਕਰਦੇ ਆ ਤੁਸੀਂ ਤੇ ਸੰਤ ਸਮਾਜ ਨੂੰ ਵਾ ਤੁਸੀਂ ਅਪੀਲ ਨਹੀਂ ਕੀਤੀ ਕਿ ਵੀ ਅਜੋ ਸੰਤ ਸਮਾਜ ਇਕੱਠਾ ਹੋ ਜੇ ਵੀ ਕੈਂਸਰ ਹੁੰਦਾ ਬੱਚਿਆਂ ਨੂੰ ਸੰਗਤਾਂ ਨੂੰ ਵੀ ਸੰਗਤ ਸਾਡੀ ਹੈਗੀ ਤੇ ਆਪਾਂ ਉਹਨਾਂ ਨੂੰ ਬਚਾਲ ਗਏ ਸੰਤ ਸਮਾਜ ਇਕੱਠਾ ਨਹੀਂ ਕੀਤਾ ਸੰਗਤ ਜੀ ਜੇ ਅੰਕੜੇ ਕੱਢਣੇ ਹੁਣ ਪਿੰਡਾਂ ਦੇ ਹਿਸਾਬ ਨਾਲ ਨਹੀਂ ਜ਼ਿਲ੍ਹਿਆਂ ਦੇ ਹਿਸਾਬ ਨਾਲ ਦੇਖਗੇ ਤੇ ਪੰਜਾਬ ਦੇ ਵਿੱਚ ਹਰੇਕ ਜ਼ਿਲ੍ਹੇ ਦੇ ਵਿੱਚ ਰੋਜ਼ ਇੱਕ ਰੇਪ ਹੁੰਦਾ ਰੇਸ਼ੋ ਆ ਤੇ ਇੱਕ ਮੌਤ ਹੁੰਦੀ ਚਿੱਟੇ ਨਾ ਨੌਜਵਾਨਾਂ ਦੀ ਤੇ ਸੰਤਾਂ ਲਈ ਤਾਂ ਸੰਗਤ ਹੁੰਦੀ ਆ ਸਤ ਜੀ ਸਾਰਾ ਪੰਜਾਬ ਤੁਹਾਡੇ ਬੱਚੇ ਆ ਤੇ ਤੁਸੀਂ ਕਦੇ ਸੰਤ ਸਮਾਜ ਦਾ ਇਕੱਠ ਨਹੀਂ ਕੀਤਾ ਕਦੇ ਬਾਬਾ ਬਲबीर ਸਿੰਘ ਤੂੰ ਕਹਾਂ ਨਹੀਂ ਜਾ ਵੀ ਨਸ਼ਾ ਵੇਚਣ ਵਾਲੇ ਨੂੰ ਰੇਪ ਕਰਨ ਵਾਲੇ ਨੂੰ ਬੰਨ ਕੇ ਲਿਆ ਕੇ ਅਸੀਂ ਇੱਥੇ ਸੈੱਟ ਲੈਨੇ ਆ ਵੀ ਜਿਵੇਂ ਵੀ ਦੂਜੇ ਵਢੇਰਿਆਂ ਨੇ ਸਾਡੇਆਂ ਨੇ ਸਜ਼ਾ ਦਿੱਤੀ ਸੀਗੀ ਤੁਹਾਨੂੰ ਇਹ ਸਾਧੂ ਚ ਇਹ ਚੰਗੇ ਹੋ ਗਏ ਜਿਨ੍ਹਾਂ ਦੇ ਉੱਤੇ ਦੋਸ਼ ਲਾ ਕੇ ਨਾਲੇ ਬੀਬੀ ਵੱਲੋਂ ਲੱਗੇ ਆ ਮੇਰੇ ਵੱਲੋਂ ਨਹੀਂ ਲਾਇ ਲੂਏ ਕਹ ਕੇ ਮੈਂ ਤਾਂ ਇਹਨਾਂ ਦੇ ਸਿਸਟਮ ਤੇ ਲਾਇਆ ਵੀ ਤੁਹਾਡੇ ਸਿਸਟਮ ਚ ਇਹ ਹੋਇਆ ਤੇ ਵਿੱਦ ਪ੍ਰੂਫ ਲਾਏ ਆ ਬੱਚਿਆਂ ਨੇ ਗਵਾਹੀਆਂ ਦਿੱਤੀਆਂ ਤਾਂ ਲਾਏ ਆ ਉਹ ਪੰਜਾਬ ਦੇ ਵਿੱਚ ਰੋਜ਼ ਰੇਪ ਹੋ ਰਿਹਾ ਤੀਜੇ ਦਿਨ ਬੇਅਦਬੀ ਹੋ ਰਹੀ ਆ ਦੂਜੇ ਦਿਨ ਇੱਕ ਦਿਨ ਛੱਡ ਕੇ ਰੇਪ ਹੋ ਰਿਹਾ ਕੁੜੀਆਂ ਸੇਫ ਨਹੀਂ ਹੈਗੀਆਂ 80% ਕੁੜੀਆਂ ਵਈਆਂ ਹੋਈਆਂ ਨੂੰ ਧੋਖੇ ਦੇ ਕੇ ਨੌਜਵਾਨਾਂ ਨੇ ਬਾਹਰ ਉੱਠ ਗਏ ਤੇ ਉਹ ਆਪਦੇ ਪੇਕੇ ਪਿੰਡ ਦੁਖੀ ਬੈਠੀਆਂ ਬਿਨਾ ਤਲਾਕਾ ਦੇ ਵਿੱਚ ਤੁਸੀਂ ਕਿਸੇ ਨੇ ਕਿਹਾ ਨਹੀਂ ਸੀ ਉਹਨਾਂ ਨੂੰ ਨਕੇਲ ਪਾ ਕੇ ਲੈ ਆਈਏ ਮੈਰੋ ਵਾਲਾ ਹੀ ਤੁਹਾਨੂੰ ਚੇਤੇ ਆ ਗਿਆ ਕੱਲਾ ਵੀ ਉਹ ਦੋਖੀ ਆ ਬਈ ਪੰਥ ਦਾ ਉਹਨਾਂ ਇਹਨਾਂ ਤੇ ਦੋਸ਼ ਲਾਤੇ ਬਹੁਤ ਮਾੜੀ ਗੱਲ ਸੰਗਤ ਇਹ ਵਿਚਾਰੇ ਵੀ ਇਹ ਮੇਰੇ ਦੁਸ਼ਮਣ ਨਹੀਂ ਹੈ ਮੈਂ ਤਾਂ ਇਹਨਾਂ ਨੂੰ ਆਪਦੇ ਮਗਰ ਲਾ ਲਿਆ ਇਹ ਤਾਂ ਦੁਸ਼ਮਣ ਥੋੜੇ ਆ ਪੰਜਾਬ ਦੇ ਆ ਮੜਾ ਮੋਟਾ ਸੋਚੋ ਵੀ ਬੰਦੀ ਸਿੰਘਾਂ ਨੂੰ ਕਿੰਨਾ ਟਾਈਮ ਹੋ ਗਿਆ ਬੰਦੀ ਹੋਇਆਂ ਨੂੰ ਆ ਡਿਬਲੂ ਗੜ੍ਹ ਦੇ ਵਿੱਚ ਜਿਹੜੇ ਬੰਦ ਬੈਠੇ ਆ ਉਹ ਥੋੜੇ ਹੀ ਆ ਆਪਣੇ ਪੰਜਾਬ ਦੇ ਧੀਆਂ ਪੋਤੇ ਆਪਣੇ ਭਰਾ ਹੀ ਆ ਸੰਤ ਸਮਾਜ ਨੇ ਇਕੱਠਾ ਕੀਤਾ ਬਈ ਸਰਕਾਰ ਨੂੰ ਬੰਗਾਰਿਆ ਨਹੀਂ ਹੈਗਾ ਇੱਥੇ ਮੇਰੇ ਬਰੋਦਰ ਦਾ ਤੁਸੀਂ ਕੰਪਲੇਂਟ ਪੇਪਰ ਜਾ ਕੇ ਪੁਲਿਸ ਅਫਸਰ ਨੂੰ ਬੜਾਤਾ ਵੀ ਕਿੰਨੇ ਦਿਨਾਂ ਚ ਕਾਰਵਾਈ ਕਰੋਗੇ ਪ੍ਰਸ਼ਾਸਨ ਨੂੰ ਮੈਂ ਕਹਿਣਾ ਚਾਹੁੰਦਾ ਵੀ ਤੁਸੀਂ ਜਿਹੜੀ ਇਹਨਾਂ ਨੇ ਕੰਪਲੇਂਟ ਦਿੱਤੀ ਹੈ ਤੁਸੀਂ ਮੇਰੇ ਤੇ ਐਫ ਆਈ ਆਰ ਦਰਜ ਕਰ ਦਿਓ ਕੋਈ ਚੱਕਰ ਨਹੀਂ ਹੈਗਾ ਮੈਂ ਇੱਕ ਗੱਲ ਦੱਸ ਦੇਵਾਂ ਵੀ ਮੈਂ 31 ਅਦਸ਼ਤ ਜਿੱਦੇ ਦਾ ਚਰਨ ਘਾਟ ਆਲਾ ਸਾਥ ਕੁੱਟਿਆ ਉਦੋਂ ਦਾ ਮੈਂ ਘਰੇ ਨਹੀਂ ਗਿਆ ਗਿਆ ਉਦੋਂ ਦਾ ਮੈਂ ਘਰੇ ਨਹੀਂ ਗਿਆ ਮੈਂ ਮੈਨੂੰ ਜਦੋਂ ਇਹਨਾਂ ਬਾਰੇ ਪਤਾ ਲੱਗਾ ਠੀਕ ਹੈ ਤੁਸੀਂ ਕਮਾਲ ਕਰੀ ਜਾਂਦੇ ਆ ਤੁਸੀਂ ਉੱਥੇ ਸਟੇਜ ਸਜਾ ਲਈ ਤੁਸੀਂ ਸੰਤ ਸਮਾਜ ਇਕੱਠਾ ਕਰ ਲਿਆ ਵੀ ਸਾਡੇ ਤੇ ਦੋਸ਼ ਲਾ ਕੇ ਉਹ ਦੋਸ਼ ਸੱਚੇ ਆ ਅਖਬਾਰਾਂ ਦੀਆਂ ਖਬਰਾਂ ਚ ਉਹ ਕਟੰਗੀਆਂ ਪਈਆਂ ਸਾਡੇ ਕੋਲੇ ਕੀ ਕੁਝ ਹੋਇਆ ਉੱਥੇ ਉਹਦੀ ਦਾ ਤੁਸੀਂ ਗੱਲਬਾਤ ਨਹੀਂ ਕਰਦੇਗੇ ਮੈਨੂੰ ਘਟਨ ਦੇ ਤੌਰ ਤੇ ਆ ਤੇ ਉਤੋਂ ਕਹਿੰਦੇ ਜੇ ਗਵਰਨਮੈਂਟ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ ਤੇ ਮੈਰੋ ਵਾਲੇ ਤੇ ਫਿਰ ਕਾਰਵਾਈ ਸਿੰਘਾਂ ਨੂੰ ਕਰਨੀ ਆਉਦੀ ਆ ਤੁਸੀਂ ਆਪਦੇ ਸਿੰਘਾਂ ਤੋਂ ਕਾਰਵਾਈ ਕਰਾ ਲਓ ਤੁਸੀਂ ਆਪਦੇ ਸਿੰਘਾਂ ਨੂੰ ਕਰਾ ਲਓ ਸਿੰਘਾਂ ਤੋਂ ਕਰਾ ਲਓ ਇੰਨਾ ਤਾਮ ਚਾਹਵਾ ਤੁਹਾਡੇ ਕੋਲੇ ਸਿੰਘਾਂ ਤੋਂ ਕਾਰਵਾਈ ਕਰਾ ਲਓ ਤੇ ਸਿੰਘਾਂ ਨੂੰ ਮੈਂ ਕਹਿਣਾ ਚਾਹੁੰਨਾ ਮੇਰਾ ਤੁਹਾਡੇ ਨਾਲ ਕੋਈ ਦੁਸ਼ਮਣ ਨਹੀਂ ਹੈ ਜਿਹਨੇ ਚੜ ਕੇ ਆਉਣਾ ਮੇਰੇ ਤੇ ਤਾਂ ਹਿਸਾਬ ਕਿਤਾਬ ਜਾਂ ਲਾ ਕੇ ਆਇਓ ਫਿਰ ਨਾ ਕਿਓ ਦੱਸਿਆ ਨਹੀਂ ਵੀ ਅਸੀਂ ਤਾਂ ਮੈਂ ਤਾਂ ਹਰੇਕ ਨੂੰ ਇਹ ਗੱਲਬਾਤ ਕਹਿਣਾ ਵੀ ਮੈਂ ਕੁਝ ਕੁ ਪਰਿਵਾਰਾਂ ਨੇ ਤੇ ਕੁਝ ਕੁ ਆਪਦੇ ਸਰਕਲ ਦੇ ਸਿੰਘਾਂ ਨੇ ਗੱਲਬਾਤ ਕੀਤੀ ਸੀ ਬਾਬਾ ਜੀ ਵੀ ਹੁਣ ਆਪਾਂ ਇਹਨਾਂ ਦਾ ਕਲੀਅਰ ਹੋ ਗਿਆ ਵੀ ਇਹਨਾਂ ਨੇ ਜੇ ਕਰਤੂਤਾ ਕੀਤੀਆਂ ਤੇ ਆਪਾਂ ਇਹ ਸੋਚ ਗਏ ਵੀ ਇਹਨਾਂ ਨੂੰ ਸਜ਼ਾ ਕੀ ਦੇਣੀ ਆ ਤੇ ਆਪਾਂ ਹੁਣ ਖੜਾਣਾ ਨਹੀਂ ਪਾਉਣਾਗਾ ਵੀ ਆਪਾਂ ਪੰਥ ਦੀ ਤੇ ਬਾਣੀ ਦੀ ਬੇਇੱਜ਼ਤੀ ਜੀ ਹੁੰਦੀ ਆ ਕਿ ਆਪਾਂ ਦੂਜੇ ਦਿਨ ਇਹ ਵੀਡੀਓ ਆਡੀਓ ਨਾਸ਼ਾ ਡੈੱਕ ਕਰਕੇ ਤੇ ਸਾਨੂੰ ਤਾਂ ਦੋ ਤਿੰਨ ਦਿਨਾਂ ਦੇ ਵਿੱਚ ਚਾਰ ਬੱਚਿਆਂ ਨੇ ਆਪਦੀਆਂ ਵੀਡੀਓ ਬਣਾ ਕੇ ਭੇਜਤੀਆਂ ਵੀ ਸਾਡੇ ਤਾਂ ਫਲਾਣੇ ਬਾਬੇ ਨੇ ਸਾਡੇ ਨਾਲ ਕੀਤਾ ਨਾਨਕਸਰ ਦੇ ਵਿੱਚ ਜਗਰਾਉਂ ਠਾਠ ਦੇ ਵਿੱਚ ਤੇ ਬਾਬਾ ਬਲਵੀਰ ਸਿੰਘ ਜੀ ਛੋਟਾ ਸਤਕਾਰ ਆ ਤੁਸੀਂ ਫਰਲਾ ਨੈਗ ਸਿੰਘ ਆ ਤੁਸੀਂ ਬਾਣਾ ਪਾਇਆ ਗਿਆ ਬਾਬੇ ਜਿਹੜੇ ਉੱਥੇ ਬੱਚਿਆਂ ਦੇ ਨਾਲ ਹੋਊਗੀ ਗੱਲਬਾਤ ਜਾਂ ਚਰਨ ਘਟ ਵਾਲੇ ਡੇਰੇ 'ਚ ਹੋਊਗੀ ਉਹਦਾ ਤੁਸੀਂ ਜ਼ਿਕਰ ਨਹੀਂ ਕੀਤਾ ਤੁਸੀਂ ਉੱਥੇ ਮਾੜਾ ਮੋਟਾ ਇਹਨਾਂ ਨੂੰ ਵੀ ਤਾਂ ਕੋਸ ਦੇ ਦੀ ਆ ਕੀ ਹੋ ਗਿਆ ਇਦਾਂ ਗੱਲਾਂ ਬਾਤਾਂ ਨਹੀਂ ਕਰੀਦੇ ਆਂ ਦੀਆਂ ਛੇ ਨੈਗ ਸਿੰਘ ਤੇ ਨਿੰਗਾ ਸਿੰਘਾਂ ਦੀ ਗੱਲਬਾਤ ਕਰਨੀ ਚਾਹੀਦੀ ਆ ਤੇ ਕਰੋ ਤੇ ਆਪਾਂ ਤਾਂ ਕਰਾਂਗੇ ਕੀਤੀ ਆ ਪਹਿਲਾਂ ਵੀ ਕੀਤੀ ਸੀ ਜਿੰਨਾ ਚਿਰ ਸਾਹ ਚੱਲਦੇ ਕਰਾਂਗੇ ਮੈਂ ਪਹਿਲਾਂ ਵੀ ਕਿਹਾ ਸੀ ਪੁਲਿਸ ਮੇਰੇ ਤੇ ਕਾਰਵਾਈ ਕਰੇ ਮੈਂ ਇਹਨਾਂ ਤੇ ਦੋਸ਼ ਲਾਏ ਆ ਦੋਸ਼ ਜਿਹੜੇ ਖਵਾਰਾ ਚ ਆਇਆ ਉਹੋ ਸੰਗਤ ਮੂਰੇ ਰੱਖੇ ਆ ਲੋਕਾਂ ਨੇ ਜਿਹੜੀਆਂ ਗੱਲਬਾਤ ਹੱਡ ਬੀਤੀਆਂ ਦੱਸੀਆਂ ਉਹ ਮੈਂ ਸੰਗਤ ਦੇ ਸਾਹਮਣੇ ਰੱਖਾਂਗਾ ਵੀ ਆਹ ਕੁਝ ਹੁੰਦਾ ਤੇ ਇਹ ਮੇਰੇ ਤੇ ਜੇ ਇਸ ਪ੍ਰਤੀ ਕੋਈ ਐਫ ਆਈ ਆਰ ਹੁੰਦੀ ਆ ਤੇ ਹੋ ਜੇ ਕੋਈ ਚੱਕਰ ਨਹੀਂ ਜਿੱਥੇ ਦੂਜੇ ਪਾਸੇ ਮੈਂ ਇਹ ਵੀ ਭੁਗਤ ਲੂੰਗਾ ਪੁਲਿਸ ਨੂੰ ਮੈਂ ਨੂੰ ਸੱਦੂਗੀ ਮੈਂ ਜਾਊਂਗਾ ਮੈਂ ਬਾਹਰੋਂ ਤਰੀ ਰਹਿਣਾ ਵਾ ਮੈਂ ਘਰੇ ਤਾਂ ਗਿਆ ਹੀ ਨਹੀਂ ਮੈਨੂੰ ਤਾਂ ਤਿੰਨ ਚਾਰ ਮਹੀਨੇ ਹੋ ਗਏ ਮੈਂ ਜਾਂਦਾ ਨਹੀਂ ਘਰ ਦੇ ਨਾਲ ਤਾਂ ਪਹਿਲਾਂ ਵੀ ਹੈਗੇ ਠੀਕ ਆ ਤੇ ਜੇ ਤੁਸੀਂ ਕਹੋਗੇ ਵੀ ਇਸ ਗੱਲ ਨੂੰ ਵਧਾਉਣਾ ਵਾ ਤੇ ਫੇਰ ਭਾਈ ਇਹਨਾਂ ਦੇ ਹੱਥ ਦੇ ਵਿੱਚ ਆ ਵੀ ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ ਮੈਂ ਤਾਂ ਹਰਾਨ ਇਸ ਗੱਲ ਤੇ ਓਏ ਜਨਾਂ ਨੇ ਗੁਰਨਾਨਕ ਦੇਵ ਮਹਾਰਾਜ ਦੀਆਂ ਇੰਨੀਆਂ ਬੇਆਦਤੀਆਂ ਹੋਈਆਂ ਕਰੋ ਗ੍ਰੰਥ ਸਾਹਿਬ ਮਹਾਰਾਜ ਦੀਆਂ ਇੰਨੀਆਂ ਬੇਆਦਮੀਆਂ ਹੋਈਆਂ ਗੁਰੂ ਗੋਬਿੰਦ ਸਿੰਘ ਜੀ ਬਾਰੇ ਇੰਨਾ ਕੁਝ ਬੋਲ ਦਿੱਤਾ ਉਦੋਂ ਸੰਤ ਸਮਾਜ ਇਕੱਠਾ ਨਹੀਂ ਹੋਇਆ ਕਿੰਨੀਆਂ ਮਾਵਾਂ ਦੇ ਪੁੱਤ ਕਿੰਨੀਆਂ ਧੀਆਂ ਦੇ ਸੁਹਾਗ ਉੱਜੜ ਗਏ ਨਸ਼ੇ ਦੇ ਨਾਲ ਉਦੋਂ ਸੰਤ ਸਮਾਜ ਇਕੱਠਾ ਨਹੀਂ ਹੋਇਆ ਕਾਲੇ ਪਾਣੀਆਂ ਦੇ ਨਾਲ ਓਏ ਸਾਰੇ ਪੰਜਾਬ ਨੂੰ ਕੈਂਸਰ ਹੋਣ ਲੱਗਾ ਵਾ ਉਦੋਂ ਸੰਤ ਸਮਾਜ ਇਕੱਠਾ ਨਹੀਂ ਹੋਇਆਗਾ ਤੇ ਜੇ ਇੱਕ ਡੇਰੇ ਦੀ ਸੱਚਾਈ ਬਾਹਰ ਆ ਗਈ ਤੇ ਸੱਤ ਸਮਾਜ ਇਕੱਠਾ ਕਰਕੇ ਮਹਿਰੋ ਵਾਲੇ ਨੂੰ ਅਕੇ ਲੱਗੇ ਲਾ ਕੇ ਲੈਉਣੇ ਖਾਲਾ ਜੀ ਦਾ ਵਾੜਾ ਨਹੀਂ ਹੈਗਾ ਮਹਿਰੋ ਵਾਲੇ ਨੂੰ ਫੜ ਕੇ ਲੈਣਾ ਬਾਬਾ ਬੂਰ ਸਿੰਘ ਜੀ ਇਹਦਾ ਤੁਸੀਂ ਇਥੋਂ ਆਪਦੇ ਸਿੰਘਾ-ਸਿੰਘਾਂ ਨੂੰ ਕਹੋ ਮਾੜੀ-ਮੋਟੀ ਗੱਲਬਾਤ ਕਰਨ ਮੇਰੇ ਨਾਲ ਚੜ ਕੇ ਆਉਣਾ ਮੇਰੇ ਤੇ ਉਹਨਾਂ ਨੂੰ ਦੋ ਤਿਆਰ ਬਥੇਰੇ ਤੁਹਾਡੇ ਕੋਲ ਉਹਨਾਂ ਨੂੰ ਵੀ ਤਾਂ ਪਤਾ ਲੱਗੇ ਵੀ ਉਧਰੋਂ ਕੀ ਚੱਲਦਾ ਇਸ ਕਰਕੇ ਸੰਗਤ ਜੀ ਸੰਗਤ ਮੈਨੂੰ ਕਹੇ ਜੁੱਤੀਆਂ ਝਾੜ ਤਾਂ ਮੈਂ ਜੁੱਤੀਆਂ ਝਾੜੂਗਾ ਸੰਗਤ ਸੰਗਤ ਕਹੇ ਸਾਡੇ ਮੂਰੇ ਝੌਕ ਇਹ ਮਹਿਰੋਂ ਵਾਲਿਆ ਤੂੰ ਗਲਤ ਹੈ ਤੇ ਮੈਂ ਸੰਗਤ ਤੋਂ ਮਾਫੀ ਮੰਗੂਗਾ ਤੇ ਜਿਉਂਦੇ ਜੀ ਮੇਰੇ ਤੋਂ ਜੇ ਚੱਟ ਕੱਪੜੇ ਤੇ ਜਾਂ ਇਸ ਸਟੇਜ ਦੇ ਬਿਠੇ ਸਾਹਦ ਕਹਿ ਦੇਣ ਕਿ ਮਹਿਰੋਂ ਵਾਲੇ ਦਾ ਪੋਟਾ-ਪੋਟਾ ਅਸੀਂ ਵੜਦੇ ਆਂਗੇ ਤੇ ਮਹਿਰੋਂ ਵਾਲੇ ਤੋਂ ਮਾਫੀ ਮੰਗਾਵਾਂਗੇ ਇਹ ਤੁਸੀਂ ਸੁਪਨੇ ਚ ਗੱਲਾਂ ਬਾਤਾਂ ਆਖਦੇ ਹੋ ਸੁੱਤੇ ਬਿਆਨੇ ਸਟੇਜਾਂ ਦੇ ਉੱਤੇ ਮਹਿਰੋਂ ਵਾਲਾ ਕੋਈ ਐਹੋ ਜਿਹੀ ਸ਼ਹਿ ਨਹੀਂ ਹੈ ਜਿੱਦੋਂ ਤੁਸੀਂ ਇਸ ਸਟੇਜ ਤੇ ਬਹਿ ਕੇ ਖੜ ਕੇ ਕੋ ਮਾਫੀ ਮੰਗੀ ਮੰਗਵਾ ਲੋਂਗੇ ਰੱਬੀ ਰੱਖਾ ਤੁਹਾਡਾ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਕਰ ਦਿਓ ਇੱਕ ਇਕੱਠ ਹੋਇਆ ਬੁਲਾਤਕਾਰੀਆਂ ਦਾ ਉਹਨਾਂ ਨੇ ਵੱਡਾ ਭਾਰੀ ਇਕੱਠ ਕੀਤਾ ਕਿ ਉਹ ਜੇ ਹਾਲਾਤ ਬਣ ਗਏ ਕਿ ਕਦੇ ਕਹਿੰਦੇ ਹੁੰਦੇ ਸੀ ਕਿ ਨਾਨਕਸਰ ਭਗਤੀ ਦਾ ਘਰ ਪਰ ਉਹ ਨਾਨਕਸਰ ਹੁਣ ਬਲਾਤਕਾਰੀਆਂ ਦਾ ਅੱਡਾ ਬਣ ਕੇ ਵਹਿ ਰਹਿ ਗਿਆ ਲੁਚੀਆਂ ਲੁਫੰਗੀਆਂ ਬੇਈਮਾਨ ਗਦਾਰਾਂ ਦਾ ਅੱਡਾ ਬਣ ਕੇ ਰਹਿ ਗਿਆ ਜਦੋਂ ਇਹ ਲੋਕ ਬਲਾਤਕਾਰ ਕਰਨਗੇ ਪੁੱਠੇ ਕੰਮ ਕਰਨਗੇ ਹੁਣ ਸੋਸ਼ਲ ਮੀਡੀਆ ਦੇ ਜੋਗਿਆ ਸਾਰਾ ਕੁਝ ਇਹਨਾਂ ਦਾ ਸਾਹਮਣੇ ਆ ਗਿਆ ਜੇ ਹੁਣ ਕਹਿੰਦੇ ਪਏ ਨੇ ਜੀ ਲੋਕ ਨਾਨਕਸਰ ਨੂੰ ਬਦਨਾਮ ਕਰਦੇ ਨੇ ਪੁੱਠੇ ਕੰਮ ਤੁਸੀਂ ਕਰੋ ਬਲਾਤਕਾਰ ਤੁਸੀਂ ਕਰੋ ਸੰਗਤੀ ਮਾਇਆ ਦਾ ਨਜਾਇਜ਼ ਦੁਰਵਰਤਨ ਤੁਸੀਂ ਕਰੋ ਤੇ ਫਿਰ ਲੋਕ ਕਿਉਂ ਬਦਨਾਮ ਕਰਨਗੇ ਮੈਂ ਕੋਈ ਕਿਸੇ ਦੀ ਦਾਦ ਹੀ ਨਹੀਂ ਦਿੰਦਾ ਹੋ ਸਕਦਾ ਭਾਈ ਅਮਰਤਪਾਲ ਵਿੱਚ ਕੁਝ ਕਮੀਆਂ ਹੋਣਗੀਆਂ ਕਿਸ ਤਰ੍ਹਾਂ ਦੀ ਕੋਈ ਖਾਮੀ ਹੋ ਸਕਦੀ ਆ ਪਰ ਜੋ ਕੁਝ ਹੁਣ ਨਾਮ ਸਰ ਦੇ ਵਿੱਚ ਯਾਰ ਹੋਇਆ ਹੋਇਆ ਤੇ ਪਹਿਲਾਂ ਵੀ ਬੜਾ ਬੜਾ ਕੁਝ ਆ ਬਹੁਤ ਕੁਝ ਹੋਇਆ ਇਹ ਤੇ ਇਹਨਾਂ ਨੇ ਜਦੋਂ ਉਹਨਾਂ ਅਨਸਰ ਇੱਕ ਦੂਜੇ ਨੂੰ ਚੋੜ ਕਰਨ ਤੋਂ ਲੜਾਈ ਕੀਤੀ ਬਾਬੇ ਕੁੰਨ ਸੰਧੀ ਬੰਦਿਆ ਨੇ ਤੇ ਇਧਰੋਂ ਸਾਧੂ ਸਿੰਘ ਦੇ ਬੰਦਿਆਂ ਨੇ ਉਸ ਵੇਲੇ ਕਾਲਜਾਂ ਦੇ ਮੁੰਡੇ ਜਿਹੜੇ ਸੀ ਇਹਨਾਂ ਨੇ ਸੱਦੇ ਤੇ ਉਹਨਾਂ ਸ਼ਰਾਬਾਂ ਪੀਤੀਆਂ ਸੀ ਸਵੇਤ ਜੋੜਿਆਂ ਦੇ ਉੱਤੇ ਜਿਹਨੂੰ ਇਹ ਮੇਨ ਸਤਖੰਡ ਕਹਿੰਦੇ ਆ ਉੱਥੇ ਅੰਦਰ ਵੜੇ ਇੱਕ ਦੂਜੇ ਦੇ ਸਿਰ ਦੇ ਵਿੱਚ ਚੌਰ ਮਾਰ ਮਾਰ ਕੇ ਨਾਲ ਲੜਾਈ ਕੀਤੀ ਜਿਹੜਾ ਚੌਰ ਗੁਰੂ ਸਾਹਿਬ ਤੇ ਕਰਦੇ ਆ ਨਾ ਉਹ ਚੌਰ ਇਹਨਾਂ ਨੇ ਇੱਕ ਦੂਜੇ ਦੇ ਸਿਰ ਵਿੱਚ ਮਾਰੇ ਮਾਰੇ ਸੀ ਫਿਰ ਇਹਨਾਂ ਬਹੁਤ ਬਦਮਾਸ਼ੀਆਂ ਕੀਤੀਆਂ ਨਰੈਣ ਸੋ ਆਨੰਸਰ ਵਾਲੇ ਨੂੰ ਸਾਰੇ ਜਾਣਦੇ ਹੋ ਕਿ ਉਹ ਇਹ ਸਰਕਾਰਾਂ ਦਾ ਪਿੱਛੂ ਰਿਹਾ ਤੇ ਅਕਾਲ ਪੁਰਖ ਸਾਹਿਬ ਦੀ ਜਿਹੜੀ ਸਰਕਾਰ ਦੇ ਇਹਦੀ ਮੜੋ ਸਾਰੀ ਹੋਈ ਸੀ ਉਹਦਾ ਮੁੱਖ ਰੋਲ ਸੀ ਕਿ ਜਦੋਂ ਇਹਨਾਂ ਨੂੰ 100 ਸੋ ਸਮੇਤ ਪੰਨਾਂ ਨੂੰ 500 ਸੋ ਛੇਕਿਆ ਗਿਆ ਬਾਕੀ ਸ਼ਾਇਦ ਮੇਰੇ ਖਿਆਲ ਚ ਮਾਫੀ ਮੰਗ ਲਈ ਤੇ ਨਰੈਣ ਸੋ ਕਿਹਦਾ ਹੁੰਦਾ ਸੀ ਮੈਂ ਜਿਹੜੀ ਕਿਸੇ ਦੀ ਮੱਝ ਖੋ ਲਈ ਸਿੱਖਾਂ ਦੀ ਕਿ ਮੈਂ ਮਾਫੀ ਕਿਉਂ ਮੰਗਾ ਸੋ ਵੇਖੋ ਜਦੋਂ ਗੁਰੂ ਗ੍ਰੰਥ ਸਾਹਿਬਾਰ ਸੱਚੇ ਪਾਤਸ਼ਾਹ ਦੀਆਂ ਬੇਅਦਬੀਆਂ ਹੋਈਆਂ ਥਾਂ ਥਾਂ ਉਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਤ ਰੋਲੀ ਗਈ ਬਰਗਾੜੀ ਗਲੀਆਂ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਖਿਲਾਰੇ ਗਏ ਬੁੱਧ ਜਵਾਰ ਸਿੰਘ ਵਾਲਾ ਬਿਚੋਰੀ ਕੀਤੇ ਗਏ ਹੁਣ ਤੇ ਗਿਣਤੀ ਨਹੀਂ ਕੀਤੀ ਜਾ ਸਕਦੀ ਕਿ ਕਿੰਨੀਆਂ ਬੇਅਦਬੀਆਂ ਹੋਈਆਂ ਕਿੱਥੇ ਕਿੱਥੇ ਸਿਰਫ ਪੰਡ ਦੀ ਪਟਾਦੌਲੀ ਗਈ ਫਿਰ ਵੱਡੀ ਗੱਲ ਕਿ ਬਾਦਲ ਕਾਂ ਦੀ ਸਰਕਾਰ ਵਲੇ ਸਿੱਖ ਨੌਜਵਾਨਾਂ ਨੂੰ ਉਹਨਾਂ ਨੌਜਵਾਨਾਂ ਨੂੰ ਗੋਲੀਆਂ ਮਾਰੀਆਂ ਗਈਆਂ ਜਿਹੜੇ ਕਿ ਬੇਅਦਬੀ ਦਾ ਇਨਸਾਫ ਮੰਗਦੇ ਪਏ ਸਨ ਕੋਈ ਉਹਨਾਂ ਦਾ ਕੋਈ ਨਿੱਜੀ ਮਸਲਾ ਨਹੀਂ ਸੀ ਕੋਈ ਵਟ ਦੀ ਬੰਨੇ ਦੀ ਲੜਾਈ ਨਹੀਂ ਸੀ ਕੋਈ ਕਿਸੇ ਨਾਲ ਵੈਰ ਨਹੀਂ ਸੀ ਕੋਈ ਤੇ ਕੋਈ ਗੈਰ ਕਾਨੂੰਨੀ ਗਤੀਵਿਧੀਆਂ ਨਹੀਂ ਸੀ ਕਰ ਰਹੇ ਉਹ ਜਿਹਦੇ ਕਰਕੇ ਇਹਨਾਂ ਨੂੰ ਗੋਲੀਆਂ ਮਾਰਨੀਆਂ ਪੈਣ ਉਸ ਵੇਲੇ ਗੋਲੀਆਂ ਮਾਰੀਆਂ ਗਈਆਂ ਇੰਨਾ ਕੁਝ ਹੋਇਆ ਕੌਮ ਦੇ ਉੱਤੇ ਬਹੁਤ ਕੁਛ ਵਟੀਆਂ ਪਾਰੀਆਂ ਵਿਪਤਾ ਦੇ ਵਿੱਚੋਂ ਸਿੱਖ ਕੌਮ ਨੂੰ ਲੰਘਣਾ ਪਿਆ ਉਸ ਵੇਲੇ ਇਹ ਤੁਹਾਨੂੰ ਨਾਨਕ ਸਰੀਏ ਜਾਂ ਬਲਬੀਰ ਸਿੰਘ ਬੱਡਾ ਦਾ ਲਾਲਾ ਜਾਂ ਹੋਰ ਕੋਈ ਵੀ ਜਿੰਨੇ ਵੀ ਉੱਥੇ ਇਕੱਠੇ ਹੋਏ ਮੈਂ ਤੇ ਕਹੂੰਗਾ ਵੇਖੋ ਐ ਐਸੇ ਕੋ ਐਸਾ ਮਿਲੇ ਕਾਰਕਰ لمبے ਹੱਥ ਜੇ ਕੋਈ ਨਾਨ ਸਰ ਵਾਲਿਆਂ ਤੇ ਬਲਾਤਕਾਰ ਕੀਤੇ ਉਹ ਸਾਹਮਣੇ ਵੀਡੀਓ ਆ ਗਈਆਂ ਸਾਰਾ ਕੋ ਜਗਜਾਗ ਚਾਰ ਹੋ ਗਿਆ ਤੇ ਇਹਨਾਂ ਨੇ ਜਿਹੜਾ ਇਕੱਠ ਕੀਤਾ ਉਸ ਇਕੱਠ ਵਿੱਚ ਜਾਣ ਵਾਲੇ ਜਿੰਨੇ ਵੀ ਨੇ ਇਹ ਸਮਝ ਲਓ ਕਿ ਬਲਾਤਕਾਰੀਆਂ ਹੀ ਹਨ ਦੂਜਾ ਕੌਮ ਨੂੰ ਸਮਰਪਿਤ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਗੁਰੂ ਪੰਥ ਨੂੰ ਸਮਰਪਿਤ ਮਰਿਆਦਾ ਵਿੱਚ ਚੱਲਣ ਵਾਲਾ ਇਨਸਾਨ ਇਹੋ ਜਿਹਾ ਇਕੱਠ ਵਿੱਚ ਨਹੀਂ ਜਾਂਦਾ ਕਿਉਂਕਿ ਉਹਨੂੰ ਲੱਜਾ ਆਉਂਦੀ ਆ ਕਿ ਯਾਰ ਮੈਂ ਬਲਾਤਕਾਰੀਆਂ ਦੀ ਸਪੋਰਟ ਕਰੂੰਗਾ ਮੈਂ ਇਹਨਾਂ ਗੰਦੇ ਬੰਦਿਆਂ 'ਚ ਬੈਠੂੰਗਾ ਜਾ ਕੇ ਨਹੀਂ ਗੰਦੇ ਬੰਦਿਆਂ ਦੇ ਵਿੱਚ ਗੰਦੇ ਹੀ ਬੰਦੇ ਆ ਤੇ ਬਲਾਤਕਾਰੀਆਂ ਨਾਲ ਬਲਾਤਕਾਰ ਹੀ ਜਾਂਦੇ ਹੁੰਦੇ ਆ ਤੇ ਤੁਸੀਂ ਹੁਣ ਜਿੰਨਾ ਇਕੱਠ ਵੇਖ ਲਿਆ ਨਾ ਆੜੇ ਲੋਕਾਂ ਦਾ ਵੀ ਕਸੂਰ ਹੈਗਾ ਇਹਨਾਂ ਨੂੰ ਇਹ ਹਰਾਮਜਾਦਿਆਂ ਨੂੰ ਲੋਕ ਮਾਇਆ ਹੀ ਇੰਨੀ ਜ਼ਿਆਦਾ ਦੇ ਦਿੰਦੇ ਨੇ ਪੈਸਾ ਹੀ ਇੰਨਾ ਜ਼ਿਆਦਾ ਦੇ ਦਿੰਦੇ ਨੇ ਇਹ ਲਗਜ਼ਰੀ ਲਾਈਫ ਜੀਉਂਦੇ ਆ ਲੋਕਾਂ ਨੂੰ ਕਹਿੰਦੇ ਆ ਕਿ ਮਾਇਆ नागਣੀ ਹੈ ਡੰਗ ਮਾਰ ਦਿੰਦੀ ਹੈ ਆਪ ਇਹ ਮਾਇਆ ਨੂੰ ਜਫੇ ਮਾਰਦੇ ਆ ਜਦੋਂ ਮਾਇਆ ਜਾਦੀ ਹੋ ਜਾਂਦੀ ਆ ਫਿਰ ਇਹ ਵੱਡੇ ਵੱਡੇ ਬੰਗਲੇ ਉਸਾਰ ਲੈਂਦੇ ਨੇ ਇਹਨਾਂ ਦੇ ਜਿਹੜੇ ਕਮਰੇ ਨੇ ਉਹ ਵੇਖਣ ਵਾਲੇ ਨੇ ਕਿਹੋ ਜਿਹਾ ਇਹਨਾਂ ਨੇ ਬਣਾਏ ਹੋਏ ਆ ਉਹੋ ਜਿਹੇ ਥਾਵਾਾਂ ਦੇ ਉੱਤੇ ਰਹਿ ਕੇ ਬੰਦੇ ਦੀ ਮਾਇਆ ਮਤ ਮਾਰਦੀ ਆ ਤੇ ਫਿਰ ਪੁੱਠੇ ਕੰਮ ਕਰਦੇ ਆ ਈ ਆ ਕਾਲਾ ਸੋਂ ਕਹਿ ਰਿਹਾ ਸੀ ਕਿ ਵੇਖੋ ਜੀ ਲੋਕ ਨਾਨਕ ਸਾਨੂੰ ਬਦਨਾਮ ਕਰਦੇ ਆ ਤੇ ਉਦਾਂ ਹੀ ਕਹਿਣਗੇ ਜੀ ਬਾਬਾ ਜੀ ਬ੍ਰਹਮ ਗਿਆਨੀ ਕਾਲੇ ਨੂੰ ਨਹੀਂ ਪਤਾ ਵੀ ਤੇਰੇ ਚੇਲੇ ਕੀ ਕਰਦੇ ਆ ਤੇਰੇ ਜਿਹੜੇ ਗੜਬਈ ਆ ਇੱਕ ਗੋਰਾ ਹੋ ਗਿਆ ਇੱਕ ਗੇਜਾ ਹੋ ਗਿਆ ਇੱਕ ਬਿੰਦਰ ਹੋ ਗਿਆ ਇੱਕ ਬਿੰਦੀ ਹੋ ਗਿਆ ਇਦਾਂ ਦੇ ਕਈ ਨੇ ਉਥੇ ਕਈਆਂ ਦੇ ਨਾਂ ਰੰਗ ਕਾਲੇ ਉਹਨਾਂ ਨੂੰ ਗੋਰਾ ਕਹਿੰਦੇ ਆ ਉਹ ਕੰਮ ਇਹਨਾਂ ਦਾ ਮੈਡੀਕਲ ਕਰਾਉ ਸਾਰਿਆਂ ਦਾ ਜਿੰਨੇ ਵੀ ਨਾਨ ਸਰਦੇ ਨੇ ਨਾ ਜਿੰਨੇ ਸਾਹ ਦੇ ਆ ਜਾਂ ਜਿੰਨੇ ਇਹਨਾਂ ਦੇ ਚੇਲੇ ਅੰਗੜ ਪਈ ਹੈ ਨਾ ਇਹਨਾਂ ਦਾ ਮੈਡੀਕਲ ਕਰਾਇਆ ਜਾਵੇ ਤੇ 99% ਇਹਨਾਂ ਵਿੱਚੋਂ ਬੇਵਚਾਰੀ ਨਿਕਲਣਗੇ ਬੇਵਚਾਰੀ 99% ਬੇਵਚਾਰੀ ਤੇ ਬਲਾਤਕਾਰੀ ਨਿਕਲਣਗੇ ਇਹ ਉਹ ਕਰਤੂਤਾਂ ਕਰਦੇ ਨੇ ਜਿਹੜੀਆਂ ਕੈਮਰੇ ਸਾਹਮਣੇ ਦੱਸੀਆਂ ਨਹੀਂ ਜਾ ਸਕਦੀਆਂ ਤੇ ਇਹ ਮੈਂ ਗੱਲ ਦਾਵੀ ਨਾ ਕਹਿ ਰਿਹਾ ਠੀਕ ਹੈ ਕਿ ਹੁਣ ਇਹਨਾਂ ਦਾ ਸਾਰਾ ਕੁਝ ਸਾਹਮਣੇ ਆਇਆ ਅਮਰਤਪਾਲ ਸਿੰਘ ਨੇ ਮੁੱਦਾ ਚੁੱਕਿਆ ਦੂਜੀ ਗੱਲ ਹੋਂਗਾ ਗਲਤ ਅਮਰਪਾਲ ਕਿਤੇ ਨਾ ਕਿਤੇ ਆਪਾਂ ਇਸ ਗੱਲ ਦਾ ਵੀ ਦਾਵਾ ਨਹੀਂ ਕਰਦੇ ਪਰ ਉਹਨੇ ਇਹ ਮੁੱਦਾ ਚੁੱਕਿਆ ਹੁਣ ਇਹ ਇਹ ਕਹਿੰਦੇ ਨੇ ਜੀ ਲੋਕ ਨਾਨਸਰ ਦੀ ਬਦਨਾਮੀ ਕਰਦੇ ਬਦਨਾਮੀ ਲੋਕ ਨਿੰਦਿਆ ਕਿਉਂ ਕਰਨ ਨਾਨਸਰ ਦੀ ਤੁਸੀਂ ਕੋਈ ਐਸਾ ਪੁੱਠਾ ਕੰਮ ਨਹੀਂ ਛੱਡਦੇ ਵੇ ਇਹ ਜਿਹੜਾ ਹਰੀਕੇ ਉੱਥੇ ਆ ਮਾਦੋ ਉੱਥੇ ਇੱਕ ਜੋੜੇ ਨਾਲ ਇਹਨਾਂ ਬਲਾਤਕਾਰ ਕੀਤਾ ਫਿਰ ਉਹਨਾਂ ਨੂੰ ਵੱਢ ਕੇ ਨਹਿਰ ਚ ਲੋੜ ਦਿੱਤਾ ਗਿਆ ਫਿਰ ਇਹਨਾਂ ਦਾ ਇੱਕ ਲੱਡੂ ਸੀ ਉੱਥੇ ਨਕੂਦਰ ਦੇ ਲਾਗੇ ਬਲਪੁਰੀ ਪਿੰਡਿਆ ਉੱਥੇ ਉਹਦਾ ਨਾਮ ਲੱड्डੂ ਆ ਸ਼ਾਇਦ ਪੂਰਾ ਤੇ ਗੁਰਬਖਸ਼ ਉਹਦਾ ਨਾਮ ਵੀ ਉਹਨੂੰ ਲੱड्डੂ ਕਹਿੰਦੇ ਸੀ ਤੇ ਉਹਦਾ ਇੱਕ ਪਸ਼ਪਾ ਨਾਮੀ ਬੀਬੀ ਦੇ ਨਾਲ ਜੋ ਕੁਛ ਆਇਆ ਸਾਰੀਆਂ ਵੀਡੀਓ ਆਈਆਂ ਸਾਰਾ ਕੁਝ ਸਾਹਮਣੇ ਆਇਆ ਉਸ ਤੋਂ ਬਾਅਦ ਇੱਕ ਇਹਨਾਂ ਦਾ ਨਾਮ ਅਨੁਸਾਰ ਗੁਰਦੁਆਰਾ ਜਿਹੜਾ ਵਾ ਲੁਧਿਆਣੇ ਫਿਰੋਜ਼ਪੁਰ ਵਾਲੇ ਰੋਡ ਦੇ ਉੱਤੇ ਨਹਿਰ ਦੇ ਕੰਢੇ ਦੇ ਉੱਤੇ ਆ ਉਸ ਬੀਬੀ ਨੂੰ ਇਹਨਾਂ ਨੇ 7 ਦਿਨ ਅੰਦਰ ਤਾਲ ਕੇ ਰੱਖਿਆ ਲਗਾਤਾਰ ਉਹਦੇ ਨਾਲ ਪਰਿਵਾਰੀ ਬਲੈਤਕਾਰ ਕਰਦੇ ਰਹੇ ਉਹਨੂੰ ਨਸ਼ੇ ਦਾ ਤੇ ਬੇਹੋਸ਼ੀ ਦਾ ਟੀਕਾ ਲਾਉਂਦੇ ਰਹੇ ਉਹ ਉਸ ਗੁਰਦੁਆਰੇ ਦੀ ਮਗਰਲੇ ਪਾਸੇ ਨਾ ਬਿਜਲੀ ਘਰ ਆ ਬਿਜਲੀ ਘਰ ਦੇ ਤੇ ਉਹ ਬੀਬੀ ਨੇ ਕਿਤੇ ਸੋਚ ਆਈ ਤੇ ਖਿੜਕੀ ਖੋਲੀ ਤੇ ਕੋਈ ਬਿਜਲੀ ਵਾਲਾ ਮੁਲਾਜ਼ਮ ਜਿਹੜਾ ਸੀ ਨਾ ਉੱਥੇ ਉਹ ਮੰਬਤੀ ਠੀਕ ਕਰਦਾ ਪਿਆ ਸੀ ਨਾ ਕੋਈ ਗੇੜਾ ਮਾਰਦਾ ਪਰ ਨੇ ਵਿਚਾਰੀ ਨੇ ਤਰਲਾ ਲਿਆ ਮਿਹਨਤ ਕੀਤੀ ਮੇਰੇ ਨਾਲ ਇੱਥੇ ਮੈਨੂੰ ਕੈਦ ਕੀਤਾ ਤੇ ਮੇਰੇ ਨਾਲ ਤੇ ਬਹੁਤ ਬੁਰਾ ਕੰਮ ਹੋ ਰਿਹਾ ਉਹਨੇ ਜਾ ਕੇ ਕਾਰੋ ਸੰਗਤ ਇਕੱਠੀ ਕੀਤੀ ਇਹਨਾਂ ਦੇ ਅੰਦਰੋਂ ਸਾਰਾ ਕੁਝ ਕੱਢਿਆ ਉਹਨਾਂ ਦਿਨਾਂ ਦੇ ਵਿੱਚ ਨੀਲੀਆਂ ਫਿਲਮਾਂ ਬਲੂ ਫਿਲਮਾਂ ਦੀਆਂ ਸੀਡੀਆਂ ਤੇ ਜੋ ਕੁਝ ਉਦੋਂ ਇਹਨਾਂ ਦਾ ਸਾਰਾ ਕੁਝ ਸਾਹਮਣੇ ਆਇਆ ਉਸ ਤੋਂ ਬਾਅਦ ਜਿਹੜਾ ਬਲਵਿੰਦਰ ਸੋਹਣਾ ਚੰਨ ਘਾਟ ਜਿਹੜਾ ਬਣਾਈ ਫਿਰਦਾ ਉਹ ਮੈਂ ਤੁਹਾਨੂੰ ਦੱਸਦਾ ਉਹਨੂੰ ਚੰਨ ਘਾਟ ਕਿਉਂ ਕਹਿੰਦੇ ਕਹਿੰਦੇ ਉੱਥੇ ਬਾਬਾ ਈਸ਼ਰ ਸਿੰਘ ਜਣੇ ਗਏ ਨਹਿਰ ਦੇ ਕੰਢੇ ਸ਼ਰਲਾ ਮਾਰ ਕੇ ਤੇ ਉਥੇ ਇਹਨਾਂ ਨੇ ਇਹ ਚੰਨਕਾਰ ਗੁਰਦਾਰ ਬਣਾਤਾ ਜੀ ਉਥੇ ਫਿਰ ਉਹ ਜੋ ਕੁਝ ਉਹਨੇ ਕੀਤਾ ਉਹ ਸਾਰਿਆਂ ਦਾ ਪੈਸਾ ਜਿਹੜਾ ਹੈ ਨਾ ਵੱਡਿਆਂ-ਵੱਡਿਆਂ ਦੀ ਮਤ ਮਾਰ ਦਿੰਦਾ ਨਾ ਤੇ ਨਿਤਨੇਮ ਕਰਨ ਨਾ ਇਹ ਸੇਵਾ ਕਰਨ ਨਾ ਇਹਨਾਂ ਦਾ ਕੋਈ ਜੀਵਨ ਭੱਲੇ ਨਾ ਇਹ ਮਰਿਆਦਾ ਰੱਖਣ ਨਾ ਇਹ ਕਾਰਪਾਉਣ ਇਹ ਸਵੇਰੇ-ਸਵੇਰੇ ਚਿੱਟੇ ਚੋਲਿਆਂ ਨੂੰ ਪ੍ਰੈਸ ਕਰਕੇ ਉਹਨਾਂ ਤੇ ਸੈਂਟ ਮਾਰ ਕੇ ਤੇ ਕੁੱਤੇ ਦੀ ਤਰ੍ਹਾਂ ਥਾਂ-ਥਾਂ ਮੁਸ਼ਕਲ ਆਈਂਦੇ ਫਿਰਦੇ ਹੁੰਦੇ ਆਏ ਇਹਨਾਂ ਦੇ ਇਹਨਾਂ ਦਾ ਜੀਵਨ ਇੰਨਾ ਗਿਰਿਆ ਹੋਇਆ ਕਿ ਮੇਰੇ ਖਿਆਲ ਚ ਜਿੱਥੇ ਕੋਈ ਰੰਡੀ ਖਾਨੇ ਬਣੇ ਆ ਨਾ ਰੰਡੀ ਪਜਾਰ ਬਣੇ ਉਹਥੇ ਵੀ ਇਦਾਂ ਦੀਆਂ ਘਟਨਾਤਾਂ ਨਹੀਂ ਹੁੰਦੀਆਂ ਹੋਣੀਆਂ ਜੋ ਕੁਝ ਇੱਥੇ ਹੁੰਦਾ ਪਿਆ ਜੇ ਹੁਣ ਇੰਨਾ ਕੁ ਹਿਸਾਬ ਲਾ ਲਿਓ ਪਤਾ ਨਹੀਂ ਸਾਡੇ ਲੋਕ ਕਿਉਂ ਨਹੀਂ ਸਮਝਦੇ ਕਿ ਲੋਕ ਹਮੇਸ਼ਾ ਇਨ੍ਹਾਂ ਠੱਗਾਂ ਨੂੰ ਬੇਈਮਾਨਾਂ ਨੂੰ ਮਾਇਆ ਅਨੇਵਾ ਦੇ ਜਾਂਦੇ ਆ ਕਿਸੇ ਗਰੀਬ ਦਾ ਕੋਈ ਘਰ ਬਣਾ ਕੇ ਰਾਜੀ ਨਹੀਂ ਕਿਸੇ ਗਰੀਬ ਦਾ ਕੋਈ ਲਾਜ ਕਰਾ ਕੇ ਰਾਜੀ ਨਹੀਂ ਕਿਸੇ ਸਿੰਘ ਕਿਸ ਗਰੀਬ ਬੱਚੇ ਦੇ ਕੋਈ ਗਰੀਬ ਦੇ ਬੱਚੇ ਪੜਾ ਕੇ ਰਾਜੀ ਨਹੀਂ ਇਹਨਾਂ ਨੂੰ ਪੰਡਾ ਮਾਇਆ ਦੀਆਂ ਦਿੰਦੇ ਤੇ ਮਾਇਆ ਦਿਮਾਗ ਖਰਾਬ ਕਰਦੀ ਇਹਨਾਂ ਦਾ ਤੇ ਮਾਇਆ ਦੇ ਜੋਰ ਦੇ ਉੱਤੇ ਫਿਰ ਇਹ ਬਲਾਤਕਾਰ ਵਰਗੀਆਂ ਪੁੱਠੀਆਂ ਹਰਕਤਾਂ ਕਰਦੇ ਨੇ ਜਿਹੜਾ ਘਿਣਾਉਣੇ ਅਪਰਾਧ ਨੇ ਉਹ ਇਹ ਕਰਦੇ ਆ ਤੇ ਜਿੰਨੇ ਵੀ ਹੁਣ ਇਸ ਕੱਠ ਵਿੱਚ ਇਕੱਠੇ ਹੋਏ ਇਹਨਾਂ ਦਾ ਧਿਆਨ ਰੱਖਿਓ ਕਿ ਇਹੋ ਜੇ ਥਾਂ ਦੇ ਉੱਤੇ ਐਸੇ ਕੋ ਐਸਾ ਮਲੇਕਰ ਕਰ ਕਰ ਲੰਬੇ ਹੱਥ ਲੰਡੇ ਨੂੰ ਕੁੰਡਾ ਮਿਲਦਾ ਤੇ ਬਲਾਤਕਾਰੀ ਨੂੰ ਬਲਾਤਕਾਰੀ ਮਿਲਦਾ ਤੇ ਬਲਵੀਰ ਸੋਨਿਆਂਗ ਵਰਗੇ ਹੋਰ ਜਿੰਨੇ ਵੀ ਜਿੰਨੇ ਵੀ ਇੱਥੇ ਇਕੱਠੇ ਹੋਏ ਨੇ ਨਾ ਇਹ ਸਾਰੇ ਇਹੋ ਕੁਝ ਕਰਦੇ ਆ ਕਿਸੇ ਦਾ ਪਾਪ ਉਗੜ ਗਿਆ ਤੇ ਕਿਸੇ ਦਾ ਨਹੀਂ ਉਗੜਿਆ ਜਿਵੇਂ ਲੋਚੇ ਲੰਗਾ ਦਾ ਪਾਪ ਉਗੜ ਗਿਆ ਸੀ ਤੇ ਬਾਕੀ ਕਾਲੀ ਟਕੇ ਰਹੇ ਪਰ ਉਹ ਗੁਰੂ ਅਗੰਗਦ ਸਾਹਿਬ ਆਲੇ ਨੇ ਸਾਰੇ ਸਾਹਮਣੇ ਲਿਆਂਦੇ ਇਹ ਸਾਰੇ ਹੈ ਇਦਾਂ ਦੇ ਹੀ ਆ ਤੇ ਇਹਨਾਂ ਦਾ ਖਹਿੜਾ ਛੱਡੋ ਇਹਨਾਂ ਨੂੰ ਪੈਸੇ ਦੇਣੇ ਬੰਦ ਕਰੋ ਕਿਸੇ ਸਿੱਖ ਗਰੀਬ ਦਾ ਬੱਚਾ ਪੜਾ ਦਿਓ ਕਿਸੇ ਸਿੱਖ ਗਰੀਬ ਦਾ ਘਰ ਬਣਾ ਦਿਓ ਕਿਸੇ ਸਿੱਖ ਗਰੀਬ ਦਾ ਇਲਾਜ ਕਰਾ ਦਿਓ ਜੇ ਕੋਈ ਸੇਵਾ ਕਰਨੀ ਹੈ ਤਾਂ ਤੇ ਜੇ ਕਿਸੇ ਨੂੰ ਇਹ ਕਿ ਵਪਾਰ ਕਰਨਾ ਤੇ ਇਹਨਾਂ ਦੇ ਨਾਲ ਲੜ ਕੇ ਜੋ ਬਲਾਤਕਾਰ ਕਰਨੇ ਆ ਜੋ ਪੁੱਠੇ ਸਿੱਦੇ ਕੰਮ ਨੇ ਤੇ ਇਹਤ ਕਰੀ ਜਾਂਦੀ ਦੁਨੀਆ ਕਰੀ ਜਾਂਦੀ ਆ ਤੇ ਇਹ ਇਹਨਾਂ ਨੇ ਉਹ ਗੰਦ ਪਾਇਆ ਜਿਹੜਾ ਪਾਉਣ ਵਾਂਗੂ ਤੇ ਹੁਣ ਕਹਿਣਗੇ ਜੀ ਲੋਗ ਨਾਨਕ ਸਰ ਦੀ ਬਦਨਾਮੀ ਕਰਦੇ ਆ ਨਾਨਕ ਸਰ ਭਗਤੀ ਦਾ ਘਰ ਆ ਕਦੇ ਹੋਊਗਾ ਆਪਾਂ ਇਹ ਤੋਂ ਮੁਨਕਰ ਨਹੀਂ ਹੁੰਦੇ ਪਰ ਅੱਜ ਦੇ ਦਿਨ ਨਾਨਕ ਸਰ ਬਲਾਤਕਾਰੀਆਂ ਦਾ ਬੇਈਮਾਨੀਆਂ ਬੇਈਮਾਨਾਂ ਦਾ ਠੱਗਾਂ ਦਾ ਬਨਾਰਸ ਦੇ ਠੱਗਾਂ ਦਾ ਇਹ ਜਿਹੜਾ ਘਰ ਬਣਿਆ ਹੋਇਆ ਇਹ ਉੱਥੇ ਠੱਗੀਆਂ ਹੀ ਮਾਰਦੇ ਨੇ ਕੋਈ ਕੌਮ ਨੂੰ ਸੇਧ ਨਹੀਂ ਦਿੰਦੇ ਕੌਮੀ ਮਸਲੇ ਦੇ ਉੱਤੇ ਕਦੀ ਇਹਨਾਂ ਨੇ ਦੰਦ ਤੋਂ ਦੰਦ ਨਹੀਂ ਚੁਕਿਆ ਕਦੇ ਨਹੀਂ ਬੋਲਦੇ ਵਿਸ਼ੇ ਜੇ ਨਾਨਕਸਰੀਆ ਉਹ ਲੱਖਾ ਜਿਹੜਾ ਉਹਦਾ ਆਰਐਸਐਸ ਦੇ ਨਾਲ ਸੰਬੰਧ ਦੇ ਵੀਡੀਓ ਸਾਹਮਣੇ ਆਈਆਂ ਇਹ ਸਭ ਜਿਹੜੇ ਨੇ ਇਹ ਕੌਮ ਦੇ ਇਕਦਾਰ ਨੇ ਠੱਗ ਨੇ ਬੇਈਮਾਨ ਨੇ ਬਲਾਤਕਾਰੀ ਨੇ ਤੇ ਇਹ ਸਾਰਾ ਕੁਝ ਸਾਹਮਣੇ ਆ ਗਿਆ ਇਹਨਾਂ ਦਾ ਤੇ ਇਹਨਾਂ ਤੋਂ ਸੁਚੇਤ ਰਹੋ ਤੇ ਇਹਨਾਂ ਨੂੰ ਲਹਨਤਾਂ ਵੱਧ ਤੋਂ ਵੱਧ ਪੈਣੀਆਂ ਚਾਹੀਦੀਆਂ ਵਧ ਤੋ ਵਧ ਲਾਂ ਤਾਂ ਪਾਓ ਤੇ ਨਹੀਂ ਤਾਂ ਹੀ ਤੁਸੀਂ ਪਾ ਸਕਦੇ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਤਾਂ ਜੋ ਇਹ ਜਿਹੜੇ ਬਲਾਤਕਾਰੀ ਲੋਕ ਨੇ ਇਹਨਾਂ ਤੋਂ ਆਪਣੇ ਬੱਚਿਆਂ ਨੂੰ ਆਪਣੀਆਂ ਨਸਲਾਂ ਨੂੰ ਆਉਣ ਵਾਲੀਆਂ ਪੀੜ੍ਹੀਆਂ ਨੂੰ ਸੁਚੇਤ ਕੀਤਾ ਜਾ ਸਕੇ ਕਿ ਤੁਸੀਂ ਇਸ ਠੱਗ ਲਾਣੀ ਦੇ ਕੋਲ ਤੇ ਜਾਣਾ ਹੀ ਨਹੀਂ ਇਹ ਤੇ ਪਹਿਲਾਂ ਹੀ ਮਾਂਜਾ ਪੁੱਠਾ ਕਰਕੇ ਬੈਠੇ ਹੁੰਦੇ ਨੇ ਵੀ ਕਦੋਂ ਕੋਈ ਆਵੇ ਇਹ ਤੇ ਪੂਰਨਮਾਸੀ ਨੂੰ ਬੇਸਵਰੀ ਨਾਲ ਲੀਕਦੇ ਆ ਕਿ ਪੂਰਨਮਾਸੀ ਆਵੇ ਰਾਤ ਦੇ ਪ੍ਰੋਗਰਾਮ ਹੁੰਦੇ ਆ ਤੇ ਉੱਥੇ ਅਸੀਂ ਇਹ ਕੁਝ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ